ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਦੇ ਆਪਾਂ ਪਸ਼ਮੀਨੇ ਦੇ ਤੇ ਹੋਰ ਵੀ ਕਈ ਤਰ੍ਹਾਂ ਦਾ ਸਟੱਫ ਵਾਲੇ ਸੂਟ ਲੈ ਕੇ ਆਏ ਹਾਂ ਜੀ। ਪਸ਼ਮੀਨੇ ਦੇ ਆਪਾਂ ਪਾਰਟੀ ਵੀਅਰ ਆਪਾਂ ਜਿਹੜੇ ਸੂਟ ਪਸ਼ਮੀਨੇ ਦੇ ਵੀ ਲੈ ਕੇ ਆਏ ਹਾਂ ਤੇ ਹੋਰ ਵੀ ਨਵਾਂ ਸਟੱਫ ਲੈ ਕੇ ਆਏ ਹਾਂ ਸਾਰਾ। ਤੁਹਾਨੂੰ ਇਸ ਵੀਡੀਓ ਦੇ ਵਿੱਚ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ ਜੀ, ਵੀਡੀਓ ਸਕਿੱਪ ਨਾ ਕਰਿਆ ਕਰੋ। ਜਦੋਂ ਕੋਈ ਐਡ ਆਉਂਦੀ ਉਦੋਂ ਵੀ ਨਾ ਸਕਿੱਪ ਕਰਿਆ ਕਰੋ, ਤੁਹਾਡਾ ਵੀ ਫਾਇਦਾ ਇਸ ਤੇ ਸਾਡਾ ਵੀ ਫਾਇਦਾ। ਜਿਹੜੇ ਆਪਾਂ ਪਸ਼ਮੀਨੇ ਦੇ ਸੂਟ ਲੈ ਕੇ ਆਏ ਜੀ, ਹੁਣ ਬਹੁਤ ਟ੍ਰੈਂਡ ਚੱਲ ਰਿਹਾ ਮੈਚਿੰਗ ਸੂਟਾਂ ਦਾ, ਤੁਸੀਂ ਉਹਨੂੰ ਮੈਚਿੰਗ ਵੀ ਬਣਾ ਸਕਦੇ ਆ। ਤੇ ਜਿਹੜਾ ਆਪਾਂ ਕੰਮ ਕੀਤਾ ਹੋਇਆ, ਵਰਕ ਕੀਤਾ ਸਾਰੇ ਸੂਟਾਂ ਦੇ, ਇਹ ਪਸ਼ਮੀਨੇ ਦੇ ਆਪਾਂ ਵਰਕ ਕੀਤਾ ਹੋਇਆ। ਪਸ਼ਮੀਨੇ ਦੇ ਜਿਹੜੇ ਸੂਟਾਂ ਦੇ ਵਰਕ ਹੋਊਗਾ, ਆਪਾਂ ਉਹੀ ਵਰਕ ਲੈ ਕੇ ਆਏ ਆ। ਇਹ ਪਸ਼ਮੀਨੇ ਤੇ ਵੀ ਹੋਊਗਾ, ਹੋਰ ਵੀ ਨਿਊ ਸਟੱਫ ਤੇ ਜਿਹੜਾ ਆਪਾਂ ਪਸ਼ਮੀਨਾ ਸਿਲਕ ਹੋ ਗਈ ਜਾਂ ਕੋਈ ਹੋਰ ਵੀ ਜਿਹੜਾ ਨਵਾਂ ਸਟੱਫ ਲੈ ਕੇ ਆਏ ਆ ਤੇ ਉਹ ਸਾਰੇ ਤੇ ਵਰਕ ਹੋਊਗਾ ਜੀ। ਆਪਾਂ ਪਸ਼ਮੀਨੇ ਤੇ ਕੀਤਾ ਹੋਇਆ ਸੀ ਬਲੈਕ ਕਲਰ ਤੇ। ਤੁਹਾਨੂੰ ਦਿਖਾਵਾਂਗੇ ਆਪਾਂ ਵਰਕ ਕੀਤੇ ਸੂਟ, ਸਾਰੇ ਸਰਦੀ ਵਾਲੇ ਸੂਟਾਂ ਦੇ ਡਿਜ਼ਾਈਨ ਹੋਣਗੇ। ਬਹੁਤ ਭੈਣਾਂ ਦੀ ਡਿਮਾਂਡ ਸੀ ਜੀ, ਤੁਸੀਂ ਸਰਦੀ ਵਾਲੇ ਸੂਟਾਂ ਦੇ ਡਿਜ਼ਾਈਨ ਲੈ ਕੇ ਆਓ। ਜਿਹੜਾ ਆਪਾਂ ਰੈੱਡ ਤੇ ਕਰੀਮ ਕੀਤਾ, ਇਹ ਵੀ ਆਪਾਂ ਸਰਦੀ ਵਾਲੇ ਸੂਟ ਤੇ ਪਸ਼ਮੀਨੇ ਤੇ ਕੀਤਾ ਹੋਇਆ। ਤੁਸੀਂ ਇਹਨੂੰ ਮੈਚਿੰਗ ਕਰਵਾ ਸਕਦੇ ਆ, ਤੁਸੀਂ ਉਂਝ ਕਿਵੇਂ ਵੀ ਇੱਕ ਕਲਰ ਦਾ ਸੂਟ ਵੀ ਕਰਵਾ ਸਕਦੇ ਆ। ਤੁਸੀਂ ਮੈਚਿੰਗ ਕਰਾਓ ਜਾਂ ਆਲ ਓਵਰ ਸੂਟ ਬਣਾਓ, ਕਿਵੇਂ ਦਾ ਮਰਜ਼ੀ ਕਰੋ ਤੇ ਬਹੁਤ ਸੋਹਣਾ ਬਣਦੇ ਜਿਹੜੇ ਆਪਾਂ ਸਰਦੀ ਵਾਲੇ ਸੂਟਾਂ ਦੇ ਲੈ ਕੇ ਆਏ। ਆਰੀ ਵਰਕ ਤੇ ਆਪਾਂ ਕੰਪਿਊਟਰ ਮਸ਼ੀਨ ਤੇ ਕੀਤਾ ਹੋਇਆ ਸੀ ਇਹ ਡਿਜ਼ਾਈਨ, ਆਪਾਂ ਤੁਹਾਨੂੰ ਤਾਈਓ ਦਿਖਾਇਆ ਵੀ ਤੁਸੀਂ ਜੇ ਕੰਪਿਊਟਰ ਮਸ਼ੀਨ ਤੇ ਵੀ ਕਰਵਾਉਣਾ ਤਾਂ ਆਰੀ ਵਰਕ ਦੇ ਸੂਟ ਐਵੇਂ ਦੇ ਬਣ ਸਕਦੇ ਆ ਜੀ। ਪਸ਼ਮੀਨੇ ਤੁਸੀਂ ਤਿਆਰ ਕੀਤੇ ਸੂਟ ਲੈਣੇ ਤਾਂ ਏਕੇ ਟੈਕਸ ਤੇ ਪਸ਼ਮੀਨੇ ਸੂਟ ਮਿਲ ਜਾਣਗੇ ਜੀ। ਆਪਾਂ ਇੱਕ ਸੂਟ ਹੋਰ ਰੈਡੀ ਕੀਤਾ ਜੀ, ਔਰਗੰਜਾ ਦੀ ਸ਼ਰਟ ਹੈ ਜੀ ਤੇ ਸਾਰੀ ਸ਼ਰਟ ਦੇ ਉੱਪਰ ਕੰਮ ਹੋਇਆ, ਘੇਰੇ ਤੇ ਕੰਮ ਹੋਇਆ, ਨਾਲ ਪੈਂਟ ਹੈ ਜੀ, ਪੈਂਟ ਪਲਾਜੋ ਆ ਗਿਆ ਜੀ। ਨਾਲ ਆਪਾਂ ਦੁਪੱਟਾ ਚਨੂਨ ਦਾ ਤਿਆਰ ਕੀਤਾ ਹੋਇਆ, ਟਾਈ ਐਂਡ ਡਾਈ ਲੈਸ ਲੱਗੀ ਹੋਈ ਹੈ, ਇਹਦੀ ਫਿਨਿਸ਼ਿੰਗ ਆਪਾਂ ਟਾਈ ਐਂਡ ਡਾਈ ਲੈਸ ਦੀ ਦਿੱਤੀ ਹੋਈ ਹੈ ਤੇ ਸਾਰਾ ਕੰਮ ਬਾਜੂ ਤੇ ਕੀਤਾ ਹੋਇਆ, ਗਲੇ ਤੇ, ਤੇ ਇਹਦੀ ਬੈਕ ਸਾਈਡ ਵੀ ਕੀਤਾ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ। ਤੇ ਆਹ ਦੇਖੋ ਜੀ, ਆਪਾਂ ਸਾਰੇ ਤੇ ਆਪਾਂ ਕੰਮ ਕੀਤਾ ਹੋਇਆ, ਘੇਰੇ ਤੇ ਵੀ। ਔਰਗੰਜਾ ਦੀ ਸ਼ਰਟ ਹੈ, ਟਾਈ ਐਂਡ ਡਾਈ ਸ਼ਰਟ ਹੈ ਜੀ। ਕਰੇਪ ਦਾ ਇਹਦਾ ਪੈਂਟ ਪਲਾਜੋ ਹੈ ਜਿਹੜਾ, ਨਾਲ ਇਹਦੀ ਪੈਂਟ ਪਲਾਜੋ ਕਰੇਪ ਦਾ ਕੀਤਾ ਹੋਇਆ, ਬਾਜੂ ਤੇ ਕੰਮ ਹੋਇਆ ਜੀ। ਤੇ ਆਹ ਤੁਹਾਨੂੰ ਬੈਕ ਸਾਈਡ ਦਿਖਾਉਂਦੇ ਜੀ। ਬੈਕ ਸਾਈਡ ਤੇ ਆਪਾਂ ਬਟਨ ਲਗਾਏ ਹੋਏ ਆ ਜੀ। ਦੇਖੋ ਜੀ, ਨੇੜੇ ਕਰਕੇ ਦਿਖਾ ਦਿਓ। ਬਟਨ ਵੀ ਆਪਾਂ ਬੈਕ ਸਾਈਡ ਲਗਾਏ ਹੋਏ ਆ ਤੇ ਬਹੁਤ ਹੀ ਸੋਹਣਾ ਕੰਮ ਹੋਇਆ ਜੀ ਸਾਰਾ। ਆਪਾਂ ਜਿਹੜਾ ਟਾਈ ਐਂਡ ਡਾਈ ਤੇ ਇਹਦੀ ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਆ। ਦੇਖੋ ਜੀ, ਰੈਸਟ ਕੀਤਾ ਜੀ ਆਪਾਂ ਇਹ ਤਿੱਲੇ ਨਾਲ ਤਿਆਰ ਕੀਤਾ ਸਾਰੇ ਬਾਜੂ, ਘੇਰਾ ਤੇ ਆਪਾਂ ਦੋਵੇਂ ਪਾਸੇ ਕੋਰਨਰਾਂ ਤੇ ਕੀਤਾ ਹੋਇਆ। ਬਹੁਤ ਹੀ ਸੋਹਣਾ ਜ਼ਿਆਦਾ ਬਣਿਆ ਹੋਇਆ। ਇਹ ਡਿਜ਼ਾਈਨ ਜੀ ਆਪਣੇ ਕੋਲੇ ਹੈਂਡ ਵਰਕ ਦੇ ਵਿੱਚ ਆਇਆ ਸੀ ਤੇ ਆਪਾਂ ਹੈਂਡ ਵਰਕ ਦੇ ਸੂਟ ਨੂੰ ਆਪਾਂ ਮਸ਼ੀਨੀ ਦੇ ਵਿੱਚ ਕੀਤਾ ਹੋਇਆ ਜੀ। ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਬੈਕ ਸਾਈਡ ਬੂਟੀ ਹੈ, ਸਾਰੇ ਬੈਕ ਸਾਈਡ ਬੂਟੀ ਕੀਤੀ ਹੋਈ ਜੀ। ਤੁਸੀਂ ਨਹੀਂ ਬੂਟੀ ਕਰਵਾਉਣੀ, ਤੁਸੀਂ ਫਰੰਟ ਸਾਈਡ ਕਰਵਾ ਸਕਦੇ ਹੋ। ਬਹੁਤ ਸੋਹਣਾ ਬਣ ਕੇ ਰੈਡੀ ਹੋਊਗਾ ਜੀ। ਵੱਟ ਦੇ ਸੂਟਾਂ ਦੇ ਭੈਣਾਂ ਕਹਿੰਦੇ ਸੀ ਕਿਵੇਂ ਦੇ ਡਿਜ਼ਾਈਨ ਬਣਦੇ ਆ ਜੀ। ਆਪਾਂ ਬਿੱਲ ਵੱਟ ਦੇ ਸੂਟ ਤੇ ਤਿਆਰ ਕੀਤਾ। ਇਹਦੇ ਆ ਗਏ ਜੀ ਬਾਜੂ, ਪੌਂਚੇ ਆ ਗਏ, ਸਾਈਡ ਤੇ ਪੌਂਚੇ ਆ, ਬਾਜੂ ਹੈ ਜੀ। ਤੇ ਇਹ ਮਹਿੰਦੀ ਕਲਰ ਦਾ ਸੂਟ ਹੈ, ਲਾਈਟ ਮਹਿੰਦੀ ਕਲਰ ਹੈ ਜੀ। ਤੇ ਆਹ ਇਹਦੇ ਪੌਂਚੇ ਆ ਗਏ ਸਾਈਡ ਤੇ, ਤੇ ਆਹ ਘੇਰਾ ਆ ਗਿਆ ਜੀ ਤੇ ਇੱਕ ਉੱਪਰ ਇਹ ਵੀ ਇਹਦੇ ਬਾਜੂ ਆ ਗਏ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਆ। ਆਪਾਂ ਨੇ ਮਹਿੰਦੀ ਤੇ ਕੀਤਾ ਸੀ, ਜੇ ਤੁਸੀਂ ਇਹ ਵਰਕ ਤੁਸੀਂ ਹੋਰ ਵੀ ਕਰਵਾਉਣਾ ਤਾਂ ਤੁਸੀਂ ਹੋਰ ਵੀ ਕਰਵਾ ਸਕਦੇ। ਇਹ ਕੰਮ ਵੀ ਬਹੁਤ ਸੋਹਣਾ ਹੋਇਆ ਜੀ, ਘੇਰੇ, ਬਾਜੂ ਤੇ ਤੇ ਪੌਂਚੇ ਤੇ।
ਆਪਾਂ ਪਸ਼ਮੀਨੇ ਸੂਟ ਦਿਖਾਏ ਸੀ, ਅਨਸਟਿਚ ਪਸ਼ਮੀਨੇ ਸੂਟ ਹੈ ਜੀ, ਇਹ ਤੁਹਾਨੂੰ ਦਿਖਾਉਂਦੇ ਹਾਂ। ਗ੍ਰੀਨ ਕਲਰ ਦਾ ਸੂਟ ਹੈ ਜੀ। ਆ ਦੇਖੋ, ਗ੍ਰੀਨ ਕਲਰ, ਮੂੰਗੀਆ ਗ੍ਰੀਨ ਜਿਹਾ, ਤੇ ਮੋਰਨੀਆਂ ਬਣ ਕੇ ਆਪਾਂ ਇਹਦੇ ਘੇਰੇ ਤੇ ਕੀਤੇ ਹੋਏ ਆ ਤੇ ਆਹ ਇਹਦੇ ਬਾਜੂ ਹੈ ਜੀ। ਘੇਰੇ ਤੇ ਮੋਰਨੀਆਂ ਬਣੀਆਂ ਹੋਈਆਂ ਤੇ ਨੈਕ ਬਹੁਤ ਹੀ ਜ਼ਿਆਦਾ ਹੈਵੀ ਬਣਿਆ ਹੋਇਆ। ਤੁਹਾਨੂੰ ਨੈਕ ਵੀ ਦਿਖਾਉਂਦੇ ਆ। ਤੇ ਆ ਵੇਖੋ ਜੀ, ਆਪਾਂ ਵੈਲਵਟ ਤੇ ਸੂਟ ਰੈਡੀ ਕੀਤਾ। ਆ ਵੇਖੋ, ਇਹਦੇ ਨੈਕ ਬਣਿਆ ਹੋਇਆ ਜੀ। ਨੈਕ ਤੇ ਮੋਰਨੀਆਂ, ਚਾਰ ਮੋਰਨੀਆਂ ਆਪਾਂ ਨੈਕ ਤੇ ਬਣਾਈਆਂ ਹੋਈਆਂ, ਇੱਕ ਇੱਕ ਮੋਰਨੀ ਆਪਣੀ ਘੇਰੇ ਤੇ ਬਣੀ ਹੋਈ ਆ। ਵਿੱਚ ਵੀਡੀਓ ਦੇ ਵਿੱਚ ਤੁਸੀਂ ਆਹ ਸੁੱਟਣ ਲੱਗ ਗਏ ਤੁਸੀਂ, ਚੱਲ ਆਹ ਵੀ ਦੇਖ ਲਓ ਜੀ। ਆਪਾਂ ਜਿਹੜਾ ਆਪਣੇ ਕੋਲ ਨਿਊ ਸਟੱਫ ਆ ਗਿਆ ਤੇ ਇਹ ਵੀ ਆਪਾਂ ਰੈਡੀ ਕਰਤਾ ਜੀ। ਨਿਊ ਸਟੱਫ ਦੇਖੋ ਜੀ, ਆਪਣੇ ਮੇਰੇ ਭਰਾ ਆਪਣੇ ਸੂਟ ਲੈ ਕੇ ਆਏ ਜੀ, ਉਹ ਆਪਣੇ ਵਿੱਚ ਵੀਡੀਓ ਦੇ ਵਿੱਚ ਸਿੱਟਣ ਲੱਗ ਗਏ। ਤੁਸੀਂ ਇਹ ਵੀ ਦੇਖ ਲਓ, ਮੈਂ ਇੱਧਰ ਵੀ ਕੈਮਰਾ ਲਾਤਾ, ਤੁਸੀਂ ਇਹ ਵੀਡੀਓ ਦੇ ਵਿੱਚ ਇਹ ਵੀ ਵੇਖ ਲਓ ਜੀ। ਤੇ ਬਹੁਤ ਨਿਊ ਸਟੱਫ ਆ ਗਿਆ। ਇਹ ਪਸ਼ਮੀਨੇ ਸੂਟ ਹੈ। ਜੇ ਤੁਹਾਡੇ ਤੋਂ ਐਵੇਂ ਕਲਰ ਪਸੰਦ ਕੀਤੇ ਜਾਂਦੇ ਆ, ਤੁਸੀਂ ਐਵੇਂ ਕਰ ਲਓ, ਨਹੀਂ ਤੁਹਾਨੂੰ ਅਸੀਂ ਕੱਲਾ ਕੱਲਾ ਸੂਟ ਦੀ ਅਲੱਗ ਵੀਡੀਓ ਪਾਵਾਂਗੇ। ਜੇ ਤੁਸੀਂ ਕੋਈ ਵੀ ਕਲਰ ਦੇ ਵਿੱਚ ਕਸਟਮਾਈਜ਼, ਕਿਸੇ ਵੀ ਕਲਰ ਤੇ ਵਰਕ ਕਰਾਉਣਾ, ਮਜੈਂਟਾ ਕਲਰ ਕਿੰਨਾ ਸੋਹਣਾ ਲੱਗ ਰਿਹਾ, ਬਲੈਕ ਕਲਰ, ਕੌਫੀ ਕਲਰ, ਮੋਰ ਪੰਖੀਆ, ਗ੍ਰੇ, ਮਰੂਨ, ਮਹਿੰਦੀ ਕਲਰ, ਸਰਦਈ ਜਾਂ ਜੀ, ਬਹੁਤ ਸੋਹਣੇ ਕਲਰ ਆ ਗਏ। ਤੁਹਾਨੂੰ ਜਿਹੜੇ ਦਿਖਾਤੇ, ਜਿਹੜਾ ਆਪਣੇ ਕੋਲ ਨਿਊ ਸਟੱਫ ਆਇਆ ਸੀ ਉਹ ਤੁਹਾਨੂੰ ਦਿਖਾਤਾ, ਤੇ ਆਪਣੇ ਕੋਲ ਹੋਰ ਵੀ ਬਹੁਤ ਜ਼ਿਆਦਾ ਫੈਬਰਿਕ ਆ। ਤੁਸੀਂ ਇਵੇਂ ਫੈਬਰਿਕ। ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ।